ਸਤਿ ਸ੍ਰੀ ਅਕਾਲ, ਠੀਕ ਠਾਕ ਤੇ ਨਵੇਂ ਦਿਨ ਦੀ ਕਰਤੀ ਹੈ ਸ਼ੁਰੂਆਤ ਤੇ ਬਲੌਗ ਦੇ ਨਾਲ ਬਣੇ ਰਹੋ। ਤੇ ਹੱਸੂਆਣੇ ਚੱਲਦੇ ਆ ਨੁਸ਼ਹਿਰਾ ਪੰਜਵਾਂ, ਤੁਹਾਨੂੰ ਹੱਸੂਆਣੇ ਜਾ ਕੇ ਗੁਰੂ ਦੇ ਕਰਾਉਂਦੇ ਦਰਸ਼ਨ। ਤੇ ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਚੱਲੀਏ ਹੱਸੂਆਣੇ ਦਰਸ਼ਨ ਕਰਾਉਂਦੇ ਆ। ਤੇਲ ਤੂਲ ਪਾ ਲਿਆ ਆਪਾਂ, ਚੱਲੇ ਬਾਬਾ ਜੀ ਦੇ ਹੱਸੂਆਣੇ ਦਰਸ਼ਨ ਕਰਦੇ ਆ ਤੇ ਕਰਾਉਣੇ ਤੁਹਾਨੂੰ। ਚਲ ਚਲੋ ਕਰੋ, ਖਿੱਚੋ ਖਿੱਚੋ ਕੰਮ ਨੂੰ। ਗੱਡੀ ਆ ਗਈ ਜੀ, ਗੱਡੀ ਹੈ, ਨਦੀ ਹੈ, ਪੈਸੇ ਗੱਡੀ ਹੈ। ਪੈਟਰੋਲ ਪੰਪ ਤੋਂ ਤੁਰ ਪਏ ਅਸੀਂ। ਹੱਸੂਆਣੇ ਹੱਸੂਆਣੇ ਗੁਰਦੁਆਰੇ ਨੌਸ਼ਹਿਰੇ ਲਾਗੇ ਬਾਬਾ ਜੀ ਦੇ ਦਰਸ਼ਨ ਕਰਨ ਚੱਲੇ। ਐਤਵਾਰ ਆਏ ਆ, ਦਰਸ਼ਨ ਕਰ ਆਈਏ। ਮੈਂ ਕਿਹਾ ਆਪਾਂ ਵੀ ਚੱਲ ਗਏ। ਐਸਾ ਘੱਟ ਹੀ ਆ ਬਣਾਉਣਾ। ਹੱਸੂਆਣੇ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ ਚੱਲ ਕੇ। ਬਾਬਾ ਜੀ ਦੇ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ। ਹੱਸੂ ਆਣਾ ਸਾਹਿਬ ਨੁਸ਼ਹਿਰਾ ਪੰਜਵਾਂ। ਐਤਵਾਰ ਬਹੁਤ ਰੌਣਕ ਹੁੰਦੀ ਬਾਬਾ ਜੀ ਦੇ। ਬਾਬਾ ਜੀ ਦਾ ਰੌਣਕਾਂ। ਮੇਰੇ ਕੋਲ ਟਿਕਟ ਪਾਣੀ ਨਾ ਪੈ ਆਇਓ। ਸਰੋਵਰ ਚ ਜਾਣਾ। ਬਹੁਤ ਸੰਗਤ ਆਉਂਦੀ ਬਾਬਾ ਜੀ ਦੇ ਐਤਵਾਰ। ਹੱਸੂਆਣੇ ਆਏ ਗੁਰਦੁਆਰੇ ਬਾਬਾ ਜੀ ਦੇ ਮੱਥਾ ਟੇਕਣ। ਸਰੋਵਰ ਚ ਪੰਜ ਇਸ਼ਨਾਨਾ ਕਰੀਏ। ਇਹ ਬਹਿ ਸੇਵਾ ਕਰਨ। ਇਹ ਹੱਸੂਆਣਾ ਮਹਾਰਾਜ ਦਾ ਸਰੋਵਰ। ਵਾਹਿਗੁਰੂ। ਸਰੋਵਰ ਦੇ ਪਰਿਕਰਮਾ ਕਰਨ ਲੱਗੇ ਆ।
ਹੱਸੂ ਆਣਾ ਸਾਹਿਬ ਮਹਾਰਾਜ ਵੀਰ ਸੇਵਾ ਕਰਨ ਦਾ ਏ ਬਾਬਾ ਜੀ ਦੀ। ਬਾਬਾ ਜੀ ਦੇ ਦਰਬਾਰ ਇੱਧਰ ਮੱਥਾ ਟੇਕ। ਇੱਥੇ ਬਾਬਾ ਜੀ ਦੇ ਜੋ ਮੰਨਤਾ ਨਾਲ ਨਾ ਸੁੱਖ ਕੇ ਤੇ ਆ ਵੱਟ ਕੇ ਨਿੱਕੇ ਨਿੱਕੇ ਰੱਖ ਕੇ ਜਾਈਦੇ ਆ, ਪੰਜ ਪੰਜ ਆਵੇ। ਬਾਬਾ ਜੀ ਦਾ ਕੋਈ ਕੋਠੀ ਦੀ ਮੰਗ ਹੈ, ਕੋਈ ਬਾਹਰ ਦੀ ਮੰਗ ਹੈ, ਕੋਈ ਕਾਹੇ ਦੀ ਮੰਗ, ਬਾਬਾ ਜੀ ਪੂਰੀ ਕਰਦੇ। ਆਹ ਵੇਖੋ ਜਿਹੜਾ ਸੰਗਤ ਨੇ ਵੱਟ ਵੱਟ ਕੇ ਰੱਖੇ, ਇਹ ਤਾਂ ਮਿੱਟੀ ਦੇ ਵੱਟ ਕੇ ਰੱਖੀ ਦੇ। ਦੇਖੋ ਜੋ ਵੀ ਮੰਨਤਾ ਗੁਰੂ ਦੀ ਮਹਾਰਾਜ ਪੂਰੀ ਕਰਦਾ। ਬਾਬਾ ਜੀ ਦੇ ਬਾਬਾ ਜੀ ਦੇ ਮੱਥਾ ਟੇਕ, ਬਾਬਾ ਜੀ ਦੀ ਜੋਤ, ਬਾਬਾ ਜੀ ਦੇ ਜੋਤ ਵੀ ਇੱਥੇ ਮਹਾਰਾਜ ਦੇ। ਬਾਬਾ ਜੀ ਦੀ ਮੰਨਤਾ, ਬਾਬਾ ਜੀ ਦੇ ਜੋਤ, ਮਹਾਰਾਜ ਵਾਹਿਗੁਰੂ ਬਾਬਾ ਭਲਾ ਕਰਦਾ ਬਾਬਾ ਜੀ ਦੇ ਜੋਤ। ਫੋਟੋਆਂ ਮਿਲਦੇ ਆ ਬਾਬਾ ਜੀ ਦੀ। ਬਾਬਾ ਜੀ ਦੇ ਅੰਦਰ ਚੱਲਦੇ, ਮੱਥਾ ਟੇਕਦੇ ਗੁਰੂ ਗ੍ਰੰਥ ਮਹਾਰਾਜ ਸੰਗਤ ਆਈ ਤੇ। ਪਾਤਸ਼ਾਹ ਮਹਾਰਾਜ ਬਾਬਾ ਗੁਰੂ ਜੀ ਮਹਾਰਾਜ ਦੇ ਦਰਸ਼ਨ ਕਰੋ, ਵਾਹਿਗੁਰੂ ਕਿਰਪਾ ਕਰੋ ਮਹਾਰਾਜ, ਭਲਾ ਕਰ ਕਰੋ ਬਾਬਾ ਜੀ। ਲੰਗਰ ਹਾਲ ਚੱਲਦੇ ਆ, ਪ੍ਰਸਾਦਾ ਛਕਣ ਲੱਗੇ। ਸੰਗਤ ਸੇਵਾ ਕਰਦੀ ਬਹੁਤ ਜ਼ਿਆਦਾ। ਐਤਵਾਰ ਤੇ ਮੇਲਾ ਹੀ ਲੱਗਾ ਹੁੰਦਾ ਪੂਰਾ। ਬਾਬੇ ਇਤਿਹਾਸੀ ਹੱਸੂ ਆਣਾ ਸਾਹਿਬ ਜੀ ਲੰਗਰ ਹਾਲ। ਫੁਲਕਾ ਛਕਣਾ ਛਕ ਲਈਏ।
ਬਾਬਾ ਜੀ ਦਾ ਲੰਗਰ ਛਕ ਕੇ ਹਟੇ ਮਹਾਰਾਜ ਦਾ। ਬਾਬਾ ਜੀ ਦਾ ਲੰਗਰ ਹਾਲ ਹੈ ਮਹਾਰਾਜ ਬਾਬਾ ਜੀ ਦਾ। ਇੱਧਰ ਨਿਕਲ ਗਏ। ਇੱਧਰ ਬਾਬਾ ਜੀ ਦਾ ਹਾਲ ਆ। ਬਾਬਾ ਜੀ ਦੀ ਪਾਰਕ। ਬਾਬਾ ਜੀ ਚਾਹ ਛਕਦੇ ਚਾਹ। ਬਾਬਾ ਜੀ ਚਾਹ ਵੀ, ਚਾਹ ਦੇ ਲੰਗਰ ਵੀ ਲੱਗੇ ਜੀ।